ਸ਼ੁਕਰ ਹੈ ਵਾਹਿਗੁਰੂ ਤੇਰਾ ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ। ਇਸ ਵੀਡੀਓ ਨੂੰ ਸ਼ੇਅਰ ਕਰਨਾ ਮਤਲਬ ਇੱਕ ਤੀਰਥ ਬਣਨ ਦੇ ਵਿੱਚ ਆਪਣਾ ਯੋਗਦਾਨ ਪਾਉਣ ਵਾਲੀ ਗੱਲ ਹੈ। ਕੋਈ ਟਾਈਮ ਐਸਾ ਸੀ ਜਦੋਂ ਹਸਪੀਟਲਾਂ ਦੇ ਵਿੱਚੋਂ ਏਕ ਜ਼ਰੀਆ ਫਾਊਂਡੇਸ਼ਨ ਨੂੰ ਕੱਢ ਦਿੱਤਾ ਜਾਂਦਾ ਸੀ, ਪਰ ਤੁਹਾਡੇ ਆਸ਼ੀਰਵਾਦ ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਏਕ ਜ਼ਰੀਆ ਫਾਊਂਡੇਸ਼ਨ ਦੀ ਆਪਣੀ ਜਗ੍ਹਾ ਬਣਨ ਜਾ ਰਹੀ ਹੈ। ਪਰ ਇੱਕ ਸਭ ਤੋਂ ਵੱਡੀ ਦਿੱਕਤ ਜਿਹੜੀ ਆ ਰਹੀ ਹੈ, ਉਹ ਇਹ ਆ ਰਹੀ ਹੈ, ਛੋਟੇ ਛੋਟੇ ਪਲਾਟ ਜੋੜ ਕੇ ਏਕ ਜ਼ਰੀਆ ਫਾਊਂਡੇਸ਼ਨ ਦੀ ਬਹੁਤ ਵੱਡੀ ਜਗ੍ਹਾ ਬਣ ਗਈ ਹੈ, ਪਰ ਇਹਦੇ ਵਿੱਚ ਇੱਕ ਬਹੁਤ ਵੱਡੀ ਦਿੱਕਤ ਆ ਰਹੀ ਹੈ ਕਿ ਇਹ ਸਾਰੇ ਪਲਾਟ ਜੋੜ ਕੇ ਇੱਕ ਸਕੁਅਰ ਬਣ ਰਿਹਾ ਸੀਗਾ, ਪਰ ਉਹਦੇ ਵਿੱਚੋਂ ਇੱਕ ਮਹਾਂਪੁਰਖਾਂ ਨੇ ਇਸ ਪਲਾਟ ਦੇ 3 ਗੁਣਾ ਪੈਸੇ ਦੀ ਡਿਮਾਂਡ ਕਰਤੀ ਹੈ ਜੀ, ਮੈਂ ਪਲਾਟ ਤਾਂ ਦਊਂਗਾ ਜੇ ਮੈਨੂੰ ਇਸ ਕਲੋਨੀ ਦੇ ਰੇਟ ਤੋਂ 3 ਗੁਣਾ ਜ਼ਿਆਦਾ ਰੇਟ ਦਓਗੇ। ਤੇ ਫਿਲਹਾਲ ਅਸੀਂ ਇਹ ਡਿਸੀਜਨ ਲਿੱਤਾ ਕਿ ਅਸੀਂ ਉਹ ਪਲਾਟ ਛੱਡ ਰਹੇ ਹਾਂ ਤੇ ਉਸ ਤੋਂ ਇਲਾਵਾ ਬਾਕੀ ਪਲਾਟਾਂ ਨੂੰ ਨੀਂਹ ਪੱਟ ਕੇ ਤਿਆਰੀ ਕਰਤੀ ਹੈ ਸ਼ੁਰੂ ਹੁਣ ਬਣਾਉਣ ਦੀ। ਤੇ ਸੰਗਤ ਅੱਗੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਅਗਰ ਤੁਸੀਂ ਵੀ ਚਾਹੁੰਦੇ ਹੋ ਕਿ ਦੁਨੀਆ ਭਰ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਜਾਣ ਤੋਂ ਬਾਅਦ ਵੀ ਲੋਕ ਇਸ ਤੀਰਥ ਦਾ ਭਲਾ ਲੈਂਦੇ ਰਹਿਣ, ਇੱਕ ਇੱਟ ਤੋਂ ਲੈ ਕੇ, ਇੱਕ ਸੀਮੈਂਟ ਦੀ ਬੋਰੀ ਤੋਂ ਲੈ ਕੇ, ਜਿੰਨੀ ਕੁ ਤੁਹਾਡੀ ਸ਼ਰਧਾ ਹੈ, ਇਹਨੂੰ ਬਣਨ ਦੇ ਵਿੱਚ, ਇਸ ਤੀਰਥ ਬਣਨ ਦੇ ਵਿੱਚ ਯੋਗਦਾਨ ਪਾਉਣ ਦਾ ਮਤਲਬ ਹੈ ਕਿ ਇੱਕ ਅਸਲੀ ਰੱਬ ਦਾ ਘਰ ਬਣਾਉਣਾ, ਕਿਉਂਕਿ ਇਸ ਤੋਂ ਜ਼ਿਆਦਾ ਰੱਬ ਹੋਰ ਕਿਤੇ ਖੁਸ਼ ਹੋਰ ਨਹੀਂ ਹੋ ਸਕਦਾ, ਜਿੱਥੇ ਉਹਦੇ ਬੱਚੇ ਜਿਹੜੇ ਦੁਖੀ ਆਣਗੇ ਤੇ ਉਹ ਖੁਸ਼ ਹੋ ਕੇ ਜਾਣਗੇ, ਉਹਨਾਂ ਦਾ ਇਲਾਜ ਹੋਏਗਾ ਫ੍ਰੀ। ਇਹ ਤੁਸੀਂ ਕਰਨਾ ਤੇ ਇਹਨੂੰ ਬਣਾਉਣ ਦੇ ਵਿੱਚ ਵੀ ਸਾਥ ਤੁਹਾਡਾ ਚਾਹੀਦਾ। ਮੈਂ ਨੰਬਰ ਬੋਲ ਰਿਹਾ, ਇਸ ਨੰਬਰ ਤੋਂ ਇਲਾਵਾ ਜੇ ਕੋਈ ਹੋਰ ਨੰਬਰ ਤੇ ਜਾਂ ਕੋਈ ਹੋਰ ਟੀਮ ਮੈਂਬਰ ਕਹਿੰਦਾ ਕਿ ਮੈਂ ਅਨਮੋਲ ਦਾ ਟੀਮ ਮੈਂਬਰ ਹਾਂ ਜਾਂ ਏਕ ਜ਼ਰੀਆ ਫਾਊਂਡੇਸ਼ਨ ਦਾ ਟੀਮ ਮੈਂਬਰ ਹਾਂ, ਸਾਡੀ ਕੋਈ ਜ਼ਿੰਮੇਵਾਰੀ ਨਹੀਂ। ਸਿਰਫ ਇੱਕੋ ਨੰਬਰ ਹੈ ਜਿਹਦੇ ਤੋਂ ਤੁਸੀਂ ਆਪਣੀ ਡੋਨੇਸ਼ਨ ਕਨਫਰਮ ਕਰਨੀ ਹੈ, ਉਹ ਹੈਗਾ 9688000074, 9688000074। ਜੇ ਤੁਸੀਂ ਡਾਇਰੈਕਟਲੀ ਮੇਰੇ ਨਾਲ ਗੱਲ ਕਰਨਾ ਚਾਹੁੰਦੇ ਹੋ ਤਾਂ teamekzariya@gmail.com ਤੇ ਮੈਨੂੰ ਮੇਲ ਕਰ ਦਿਓ, ਤੁਹਾਨੂੰ ਜਲਦੀ ਮੇਲ ਦਾ ਰਿਪਲਾਈ ਆ ਜਾਊਗਾ ਮੇਰੇ ਪਰਸਨਲ ਨੰਬਰ ਦੇ ਨਾਲ। ਬਾਕੀ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰੋ, ਹੁਣ ਤੁਹਾਡੇ ਸਾਥ ਦੀ ਬਹੁਤ ਲੋੜ ਹੈ। ਸਭ ਤੋਂ ਵੱਡੀ ਲੋੜ ਹੈ ਸਾਨੂੰ ਖਜ਼ਾਨਚੀਆਂ ਦੀ। ਜਿਹੜੇ ਖਜ਼ਾਨਚੀ ਹੁੰਦੇ ਨੇ, ਉਹ ਹਿਸਾਬ ਕਿਤਾਬ ਰੱਖਣ ਵਾਲੇ ਹੁੰਦੇ ਨੇ। ਇਸ ਐਨਜੀਓ ਦਾ ਹਿਸਾਬ ਕਿਤਾਬ ਰੱਖਣ ਵਾਲੇ ਜੇ ਕੋਈ ਵੀਰ ਜ਼ਿੰਮੇਵਾਰੀ ਚੱਕ ਸਕਦੇ ਨੇ, ਹੰਬੜਾ ਰੋਡ ਨੀਅਰ ਸਾਈਂ ਮੰਦਿਰ ਇਹ ਜਗ੍ਹਾ ਬਣਨ ਜਾ ਰਹੀ ਹੈ। ਤੇ ਬੇਨਤੀ ਹੈ ਤੁਸੀਂ ਸਾਰੇ ਅਰਦਾਸ ਵੀ ਕਰਿਓ, ਇਸ ਰੀਲ ਨੂੰ ਸ਼ੇਅਰ ਵੀ ਕਰਿਓ, ਕਮੈਂਟ ਕਰਕੇ ਪ੍ਰਭੂ ਰਾਮ ਦੇ ਚਰਨਾਂ ਦੇ ਵਿੱਚ, ਗੁਰੂ ਨਾਨਕ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਕਰਿਓ। ਜਿੱਥੇ ਤੱਕ ਵੀ ਤੁਹਾਡੀ ਸ਼ਰਧਾ ਹੈ, ਜਰੂਰ ਯੋਗਦਾਨ ਪਾਓ। ਨੰਬਰ ਮੈਂ ਉੱਪਰ ਬੋਲਤਾ ਹੈ, 9688000074, ਈਮੇਲ ਆਈਡੀ teamekzariya@gmail.com। ਇਹਨਾਂ ਤੇ ਕੰਟੈਕਟ ਕਰਕੇ ਜਰੂਰ ਆਪਣਾ ਬਣਦਾ ਯੋਗਦਾਨ ਪਾਓ। ਤੇ ਜਿਹੜੇ ਲੋਕ ਗਲਤ ਸੇਵਾ ਪਹੁੰਚਾ ਰਹੇ ਨੇ ਮੇਰੇ ਨਾਮ ਤੇ ਜਾਂ ਲੈ ਰਹੇ ਨੇ, ਉਹਨਾਂ ਤੋਂ ਜਰੂਰ ਬਚੋ, ਕਿਉਂਕਿ ਦਾਨ ਨਾ ਕਰਨਾ ਘੱਟ ਪਾਪ ਹੈ, ਦਾਨ ਗਲਤ ਜਗ੍ਹਾ ਕਰਨਾ ਸਭ ਤੋਂ ਵੱਡਾ ਪਾਪ ਹੈ। ਇਸ ਵੀਡੀਓ ਨੂੰ ਅਵੇਅਰ ਦੇ ਲਈ ਸ਼ੇਅਰ ਕਰੋ, ਅੱਗੇ ਅੱਗੇ ਲਾਈਕ ਕਰੋ, ਕਮੈਂਟ ਕਰੋ ਤੇ ਅਗਲੀਆਂ ਵੀਡੀਓਜ਼ ਹੁਣ ਤੁਹਾਡੇ ਕੋਲ ਆਉਂਦੀਆਂ ਰਹਿਣਗੀਆਂ ਤੇ ਜਰੂਰ ਮਦਦ ਕਰਿਓ, ਇਸ ਤੀਰਥ ਨੂੰ ਬਣਾਉਣ ਦੇ ਵਿੱਚ ਯੋਗਦਾਨ ਪਾਇਓ। ਧੰਨਵਾਦ।